ਰਾਵੀਜੀ ਸੰਦੀਪ ਪਿੰਡਾ ਰੋੜੀ ਤੋਂ ਵੀਰ ਆਪਣਾ ਨਾਲ ਜੱਗੀ ਜਾਗਵਾਲ ਪਹਿਲਾਂ ਆਪਾਂ ਸਮਗਰੀ ਲੈ ਕੇ ਗਏ ਸੀਗੇ ਡੇਰਾ ਬਾਬਾ ਨਾਨਕ ਦੇ ਨੇੜਲੇ ਪਿੰਡ ਠੇਠੜਕੇ ਵਗੈਰਾ ਲੱਗੇ ਚਾਰ ਪੰਜ ਪਿੰਡਾਂ ਦੇ ਵਿੱਚ ਬਾਅਦ ਵਿੱਚ ਆਪਾਂ ਜਾਂਦ ਰਹੇ ਆ ਅਜਨਾਲਾ ਅਜਨਾਲਾ ਸਾਡੇ ਲਾਗੇ-ਲਾਗੇ ਕਾਫੀ ਪਿੰਡਾਂ ਵਿੱਚ ਜਾ ਕੇ ਆਪਾਂ ਰਾਸ਼ਨ ਦਾ ਪਹਿਲਾ ਸਾਮਾਨ ਦਿੱਤਾ ਬ੍ਰੈਡ ਦੁੱਧ ਵਗੈਰਾ ਜੋ ਲੋੜਵੰਦ ਪਰਿਵਾਰ ਸੀ ਉਹਨਾਂ ਨੂੰ ਦੇ ਕੇ ਆਏ ਆ ਮੈਡੀਸਨ ਵਗੈਰਾ ਕਾਫੀ ਆਪਾਂ ਦੇ ਕੇ ਆਏ ਅੱਥੇ ਅੱਜ ਆਪਾਂ ਜਾ ਰਹੇ ਆ ਜੀ ਉਸ ਤੋਂ ਬਾਅਦ ਹੁਣ ਜਿਹੜੇ ਉੱਥੇ ਲੋੜਵੰਦ ਪਰਿਵਾਰ ਹੈਗੇ ਜਿਨ੍ਹਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਜਿੰਨਾਂ ਚੀਜ਼ਾਂ ਦੀ ਜ਼ਰੂਰ ਜਿਵੇਂ ਕਿ ਕੰਬਲ ਚਾਦਰਾਂ ਸਿਆਲ ਦਾ ਸਮਾਨ ਜਿਹੜਾ ਜਿਨ੍ਹਾਂ ਦਾ ਲੋਕਾਂ ਦਾ ਖਰਾਬ ਹੋ ਗਿਆ ਪਰਿਵਾਰਾਂ ਦਾ ਗਰੀਬ ਪਰਿਵਾਰਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਅੱਜ ਆਪਾਂ ਕੰਬਲਾਂ ਦੀ ਸੇਵਾ ਕਰ ਰਹੇ ਆ ਜਿਹੜੀ ਕਿ ਸੇਵਾ ਕੁਝ ਆਪਣੇ ਵੀਰ ਐਨ ਆਰ ਆਈ ਵੀਰ ਜਿਹੜੇ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੇ ਭਰਾ ਨਾਲ ਖੜੇ ਆ ਇਹਨਾਂ ਦੇ ਸਹਿਯੋਗ ਦੇ ਨਾਲ ਵੀਰ ਆਪਣਾ ਅਮਨ ਚਲਾੰਗ ਤੋਂ ਜੱਗੀ ਜਾਗੋਵਾਲ ਇਹਨਾਂ ਦੇ ਸਹਿਯੋਗ ਦੇ ਸਾਰੇ ਭਰਾਵਾਂ ਦੇ ਨਾਲ ਆਪਾਂ ਜਾ ਰਹੇ ਆ ਅੱਜ ਤੇ ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਜੋ ਐਨ ਆਰ ਆਈ ਵੀਰ ਸਾਨੂੰ ਸੇਵਾ ਤੇਜ ਰਹੇ ਆ ਕਾਫੀ ਦਿਨਾਂ ਤੋਂ ਅਸੀਂ ਜਾ ਰਹੇ ਹਾਂ ਤੇ ਸੇਵਾ ਦਾ ਸਮਾਨ ਲੈ ਕੇ ਅੱਜ ਜਿਹੜੇ ਚੀਜ਼ਾਂ ਦੀ ਲੋੜ ਹੀ ਆਪਾਂ ਉਹ ਚੀਜ਼ ਨੂੰ ਲੈ ਕੇ ਚੱਲੇ ਆਂ ਇੱਕ ਸਾਥ ਸੰਗਤ ਦੀ ਇੱਕ ਬੇਨਤੀ ਕਰਨਾ ਚਾਹੁੰਦੇ ਆ ਜੀ ਜੋ ਅੱਜ ਦੇ ਸਮੇਂ ਦੇ ਵਿੱਚ ਧਾਰਮਿਕ ਮੁੱਦਾ ਬਣ ਰਿਹਾ ਆ ਜੀ ਧਰਮ ਨੂੰ ਲੈ ਕੇ ਬੇਨਤੀ ਕਰਦੇ ਆ ਜੀ ਇਹੋ ਜਿਹਾ ਮੁੱਦਾ ਕੋਈ ਨਾ ਬਣਾਇਆ ਜਾਵੇ ਅੱਜ ਸਾਨੂੰ ਲੋੜ ਆ ਸਾਰਿਆਂ ਨੂੰ ਇਕੱਠਿਆਂ ਹੋ ਕੇ ਹੱਲਾ ਮਾਰਨ ਦੀ ਜੋ ਸਾਡੇ ਤੇ ਕਰੋਪੀ ਆਈ ਆ ਉਹਦੇ ਨਾਲ ਨਿੱਠਣ ਦੀ ਬੇਨਤੀ ਕਰਦੇ ਆ ਵੀ ਸਾਰੇ ਸੱਜਣ ਜੋ ਵੀ ਵੀਰ ਆਪਣੇ ਸੇਵਾ ਕਰ ਰਿਹਾ ਹੈ ਕਿ ਧਰਮ ਨੂੰ ਸਾਈਡ ਤੇ ਰੱਖ ਕੇ ਕਿ ਇਨਸਾਨੀਅਤ ਦੇ ਤੌਰ ਤੇ ਆਪਾਂ ਸੇਵਾ ਕਰੀਏ ਤੇ ਅਰਦਾਸ ਬੇਨਤੀ ਕਰਦੇ ਆ ਕਿ ਪ੍ਰਮਾਤਮਾ ਦਾ ਵੀਰਾਂ ਨੂੰ ਚੜ੍ਹਦੀ ਕਲਾ ਚ ਰੱਖੇ ਜਿਨ੍ਹਾਂ ਨੇ ਵੀਰਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਇਸ ਸੇਵਾ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਕੈਵੀ ਗਿੱਲਾ ਪੰਮ ਗਰੀਨ ਚੈਟ ਤੋਂ ਆਇਆ ਜੋ ਹਰਤੇ ਮਲਕੀ ਮੁਤਾਬਿਕ ਜੋ ਚੱਲ ਰਿਹਾ ਆ ਕਿ ਮਲਕੀ ਆਪਾਂ ਦੋ ਗੱਡੀਆਂ ਲੈ ਕੇ ਜਾ ਰਹੇ ਆ ਪਹਿਲਾਂ ਵੀ ਆਪਾਂ ਸੇਵਾ ਕੀਤੀ ਹੈ ਨਵਾਈ ਆ ਜੋ ਰਾਸ਼ਨ ਕਿਸ ਨੂੰ ਮਤਲਬ ਚਾਹੀਦਾ ਹੈ ਉਹ ਮੈਂ ਸਾਰਾ ਉਹਨਾਂ ਦੇ ਘਰ ਪਹੁੰਚਾਇਆ ਆ। ਸਾਡੇ ਐਨਆਰਆਈ ਵੀਰਾਂ ਨੇ ਸਾਨੂੰ ਮਤਲਬ ਕੀ ਮਦਦ ਕੀਤੀ ਹੈ ਤੇ ਆਪਾਂ ਚਲੋ ਮਤਲਬ ਕੰਬਲ ਵਗੈਰਾ ਲੈ ਕੇ ਜਾ ਰਹੇ ਆ, ਚਾਦਰਾਂ ਵਗੈਰਾ ਲੈ ਕੇ ਜਾ ਰਹੇ ਆ। ਜਿਨ੍ਹਾਂ ਨੂੰ ਲੋੜ ਮਤਲਬ ਹੈ ਤੇ ਉਹਨਾਂ ਨੂੰ ਆਪਾਂ ਚਾਦਰਾਂ ਜੁਦਰਾਂ ਦਵਾਂਗੇ ਉੱਥੇ ਤੇ ਸਾਡੇ ਐਨਆਰਆਈਆਂ ਦਾ ਬਹੁਤ-ਬਹੁਤ ਧੰਨਵਾਦ ਹੈ। ਜਿਹੜੇ ਸਾਡੀ ਮਦਦ ਕਰ ਰਹੇ ਨੇ ਤੇ ਜੋ ਜਾਤ ਪਾਤ ਦਾ ਲੈ ਕੇ ਕੋਈ ਵੀ ਚੱਕਰ ਆ, ਕੋਈ ਆਪਣੇ ਦਿਮਾਗ 'ਚ ਇਦਾਂ ਦਾ ਕੋਈ ਖਿਆਲ ਨਾ ਰੱਖੋ। ਸਾਰੇ ਬੰਦੇ ਆਪਣੀ ਸੇਵਾ ਹੁਬੂ-ਮਾਰ ਵਧੀਆ ਤਰੀਕਾ ਨਾਲ ਕਰ ਰਹੇ ਨੇ। ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ